ਸੋ ਤੁਹਾਡੇ ਨਾਲ ਕੁਝ ਅਜਿਹੀਆਂ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਨੇ ਜੋ ਤੁਹਾਡੇ ਹੋਸ਼ ਉਡਾ ਦੇਣਗੀਆਂ। ਦਰਅਸਲ ਇਹ ਪੈਰਾਂ ਦੇ ਵਿੱਚ ਪਾਉਣ ਵਾਲੇ ਟਰੈਡੀ ਸੈਂਡਲ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਕੀਮਤ ਹਜ਼ਾਰਾਂ ਨਹੀਂ ਸਗੋਂ ਲੱਖਾਂ ਰੁਪਏ ਹੈ। ਦਰਅਸਲ ਇਹ ਜਿਹੜੀ ਵੀਡੀਓ ਹੈ ਉਹ ਸਾਊਦੀ ਅਰਬ ਦੀ ਦੱਸੀ ਜਾ ਰਹੀ ਹੈ। ਸਾਊਦੀ ਅਰਬ ਦੇ ਇੱਕ ਸਟੋਰ ਦੇ ਵਿੱਚ 1 ਲੱਖ ਰੁਪਏ ਦੀ ਕੀਮਤ ਵਾਲੇ ਇਹ ਟ੍ਰੈਂਡੀ ਸੈਂਡਲ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਤੇ ਹਰ ਕੋਈ ਇਹ ਸਭ ਨੂੰ ਵੇਖ ਕੇ ਹੈਰਾਨ ਹੈ। ਦਰਅਸਲ ਭਾਰਤ ਦੇ ਵਿੱਚ ਬਾਥਰੂਮ ਦੇ ਵਿੱਚ ਵਰਤੀ ਜਾਣ ਵਾਲੀ ਚੱਪਲਾਂ ਕੁਵੈਤ ਦੇ ਇੱਕ ਸਟੋਰ ਦੇ ਵਿੱਚ 1 ਲੱਖ ਰੁਪਏ ਤੋਂ ਵੱਧ ਦੀ ਕੀਮਤ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਜਿਸ ਦੀ ਕੀਮਤ ਆਮ ਤੌਰ ਤੇ 50 ਜਾਂ 100 ਰੁਪਏ ਹੁੰਦੀ ਹੈ। ਇੰਸਟਾਗ੍ਰਾਮ ਅਕਾਊਂਟ ਤੇ ਇਹਨਾਂ ਚੱਪਲਾਂ ਨੂੰ ਟਰੈਡੀ ਸੈਂਡਲ ਕਿਹਾ ਜਾ ਰਿਹਾ ਹੈ, ਜਿਨ੍ਹਾਂ ਦੀ ਕੀਮਤ 4590 ਸਾਊਦੀ ਰਿਆਲ ਦੱਸੀ ਜਾ ਰਹੀ ਹੈ। ਜੇ ਇੰਡੀਅਨ ਕਰੰਸੀ ਦੇ ਵਿੱਚ ਇਹ ਜਿਹੜੀ ਕੀਮਤ ਹੈ ਇਸ ਨੂੰ ਕਨਵਰਟ ਕੀਤਾ ਜਾਵੇ ਤਾਂ ਇਹ ਲਗਭਗ 1,02,240 ਕੁ ਰੁਪਏ ਬਣਦੀ ਹੈ। ਦਰਅਸਲ ਲਾਲ, ਪੀਲੇ, ਨੀਲੇ ਅਤੇ ਹੋਰ ਵੱਖੋ ਵੱਖ ਰੰਗਾਂ ਦੇ ਨਾਲ ਤਿਆਰ ਕੀਤੀਆਂ ਗਈਆਂ ਇਹਨਾਂ ਚੱਪਲਾਂ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਇਹਨਾਂ ਨੂੰ ਰੱਖਿਆ ਵੀ ਕੱਚ ਦੇ ਬਾਕਸ ਦੇ ਵਿੱਚ ਗਿਆ ਤੇ ਹਰ ਕੋਈ ਇਹਨਾਂ ਨੂੰ ਵੇਖ ਕੇ ਹੈਰਾਨ ਹੋ ਰਿਹਾ ਕਿ ਇੰਨੀਆਂ ਮਹਿੰਗੀਆਂ ਚੱਪਲਾਂ ਕੌਣ ਖਰੀਦਦਾ। ਦਰਅਸਲ ਇੱਕ ਕਰਮਚਾਰੀ ਨੇ ਸ਼ੀਸ਼ੇ ਦੇ ਕੇਸ ਵਿੱਚੋਂ ਇੱਕ ਚੱਪਲ ਕੱਢ ਕੇ ਵੀਡੀਓ ਰਿਕਾਰਡ ਕਰਨ ਵਾਲੇ ਵਿਅਕਤੀ ਨੂੰ ਦਿਖਾਈ ਹੈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਵਾਇਰਲ ਹੋਈ ਹੈ, ਜਿਸ ਨੂੰ ਹੁਣ ਤੱਕ 40 ਲੱਖ ਵਾਰ ਵੇਖਿਆ ਜਾ ਚੁੱਕਾ ਹੈ ਅਤੇ ਕਈ ਲੋਕਾਂ ਨੇ ਇਹਨਾਂ ਦੇ ਉੱਤੇ ਆਪੋ ਆਪੇ ਤਰ੍ਹਾਂ ਦੇ ਪ੍ਰਤੀਕਰਮ ਵੀ ਦਿੱਤੇ ਨੇ। ਇੱਕ ਯੂਜ਼ਰ ਨੇ ਲਿਖਿਆ ਹੈ ਕਿ ਇਸ ਲਈ ਅਸੀਂ ਸਾਰੀ ਉਮਰ ਟਾਇਲਟ ਵਿੱਚ 4500 ਰਿਆਲ ਚੱਪਲਾਂ ਦੀ ਵਰਤੋਂ ਕਰਦੇ ਰਹੇ ਹਾਂ, ਜਦੋਂ ਕਿ ਹੋਰ ਯੂਜ਼ਰ ਨੇ ਲਿਖਿਆ ਕਿ ਭਾਰਤ ਵਿੱਚ ਅਸੀਂ ਇਹਨਾਂ ਨੂੰ ਬਾਥਰੂਮ ਦੇ ਵਿੱਚ ਪਹਿਨਦੇ ਹਾਂ, ਅਸੀਂ ਇਹਨਾਂ ਨੂੰ 60 ਰੁਪਏ ਦੇ ਵਿੱਚ ਖਰੀਦਦੇ ਹਾਂ। ਇਸੇ ਤਰ੍ਹਾਂ ਹੀ ਇੱਕ ਹੋਰ ਯੂਜ਼ਰ ਨੇ ਮਜ਼ਾਕ ਦੇ ਵਿੱਚ ਲਿਖਿਆ ਹੈ ਕਿ ਹਰ ਭਾਰਤੀ ਮਾਂ ਦਾ ਪਸੰਦੀਦਾ ਹਥਿਆਰ ਹੈ, ਜਦੋਂ ਕਿ ਇੱਕ ਹੋਰ ਯੂਜ਼ਰ ਨੇ ਲਿਖਿਆ ਹੈ ਕਿ ਇਹ ਮਾਂ ਦਿਵਸ ਲਈ ਸੱਚਮੁੱਚ ਸਭ ਤੋਂ ਵਧੀਆ ਤੋਹਫਾ, ਸੋ ਸਾਰੀਆਂ ਮਾਵਾਂ ਲਈ ਸਭ ਤੋਂ ਵਧੀਆ ਹਥਿਆਰ ਹੈ। ਮੇਰੀ ਮਾਂ ਦੀ ਇਹਨਾਂ ਚੱਪਲਾਂ ਦੇ ਨਾਲ ਹੀ ਸਾਨੂੰ ਮਾਨ ਸਤਿਕਾਰ ਦਿੰਦੀ ਰਹੀ ਹੈ। ਸੋ ਵੱਖੋ ਵੱਖ ਯੂਜ਼ਰਾਂ ਦੇ ਵੱਲੋਂ ਆਪੋ ਆਪਣੀ ਜਿਹੜੀ ਰਾਏ ਹੈ, ਆਪੋ ਆਪਣੀ ਪ੍ਰਤੀਕਿਰਿਆ ਉਹ ਸਾਂਝੀ ਕੀਤੀ ਗਈ ਹੈ, ਪਰ ਇਹਨਾਂ ਚੱਪਲਾਂ ਦੀ ਕੀਮਤਾਂ ਵੇਖ ਕੇ ਹਰ ਕੋਈ ਹੈਰਾਨ ਨਜ਼ਰ ਆ।